ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਅੱਗੇ ਬੇਨਤੀ ਹੈ ਕਿ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਓ ਜੀ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਬੋਲ ਕੇ ਆਪਣੀ ਰਸਨਾ ਨੂੰ ਵੀ ਪਵਿੱਤਰ ਕਰੋ। ਆਓ ਫਿਰ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਅਸੀਂ ਸਾਰੇ ਆਪਣੀ ਜ਼ਿੰਦਗੀ ਵਿੱਚ ਕੁਝ ਨਾ ਕੁਝ ਦਾਨ ਜ਼ਰੂਰ ਕਰਦੇ ਹਾਂ, ਪਰ ਕੀ ਤੁਹਾਨੂੰ ਪਤਾ ਹੈ ਕਿ ਸਭ ਤੋਂ ਚੰਗਾ ਤੇ ਉੱਤਮ ਦਾਨ ਕਿਹੜਾ ਹੈ ਤੇ ਕੀ ਹੈ? ਇਹ ਕਹਾਣੀ ਬੜੀ ਹੀ ਸਿੱਖਿਆਦਾਇਕ, ਮਹੱਤਵਪੂਰਨ ਤੇ ਗਿਆਨ ਦੇਣ ਵਾਲੀ ਹੈ, ਇਸ ਲਈ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ। ਸੰਗਤ ਜੀ, ਰੋਹਿਤ ਨਾਮ ਦਾ ਇੱਕ ਆਦਮੀ ਸੀ ਜੋ ਲੱਕੜਾਂ ਕੱਟ ਕੇ ਆਪਣਾ ਗੁਜ਼ਾਰਾ ਕਰਦਾ ਸੀ। ਉਹ ਆਪਣੀ ਪਤਨੀ ਨਾਲ ਰਹਿੰਦਾ ਸੀ। ਲੱਕੜਾਂ ਨਾਲ ਹੋਣ ਵਾਲੀ ਕਮਾਈ ਜ਼ਿਆਦਾ ਨਹੀਂ ਸੀ। ਰੋਟੀ ਤੇ ਕੱਪੜੇ ਦੀ ਹਮੇਸ਼ਾ ਹੀ ਕਮੀ ਰਹਿੰਦੀ ਸੀ। ਇੱਕ ਦਿਨ ਪਰੇਸ਼ਾਨ ਹੋ ਕੇ ਰੋਹਿਤ ਦੀ ਪਤਨੀ ਉਸ ਨੂੰ ਬੋਲੀ ਕਿ ਇੰਨੀ ਕਮਾਈ ਨਾਲ ਕੋਈ ਤਿਉਹਾਰ ਨਹੀਂ ਮਨਾ ਸਕਦੇ ਤੇ ਨਾ ਹੀ ਲੋੜਾਂ ਪੂਰੀਆਂ ਕਰ ਸਕਦੇ ਹਾਂ। ਇਸ ਲਈ ਲੱਕੜਾਂ ਕੱਟਣ ਤੇ ਵੇਚਣ ਦੀ ਬਜਾਏ ਤੁਸੀਂ ਸ਼ਹਿਰ ਵਿੱਚ ਜਾ ਕੇ ਕੁਝ ਕੰਮ ਕਿਉਂ ਨਹੀਂ ਕਰ ਲੈਂਦੇ? ਕਿੰਨੇ ਸਾਲਾਂ ਤੱਕ ਅਸੀਂ ਇਸ ਤਰ੍ਹਾਂ ਹੀ ਜ਼ਿੰਦਗੀ ਗੁਜ਼ਾਰਾਂਗੇ? ਰੋਹਿਤ ਕਹਿਣ ਲੱਗਿਆ, ਦੇਖ, ਮੈਂ ਹਮੇਸ਼ਾ ਤੇਰੀ ਗੱਲ ਸੁਣਦਾ ਹਾਂ। ਕਿੰਨੀ ਵਾਰ ਮੈਨੂੰ ਕਹਿਣਾ ਪਵੇਗਾ ਕਿ ਮੈਂ ਇਸ ਪਿੰਡ ਨੂੰ ਛੱਡ ਕੇ ਨਹੀਂ ਜਾ ਸਕਦਾ। ਸ਼ਹਿਰ ਵਿੱਚ ਇੱਥੇ ਵਰਗੀ ਸ਼ਾਂਤੀ ਨਹੀਂ ਹੈ। ਮੈਂ ਨਹੀਂ ਚਾਹੁੰਦਾ ਕਿ ਅਗਲੀ ਵਾਰ ਸਾਡੇ ਵਿਚਕਾਰ ਇਹ ਗੱਲ ਹੋਵੇ। ਉਸ ਦੀ ਪਤਨੀ ਕਹਿੰਦੀ ਕਿ ਹੁਣ ਆਪਾਂ ਕੀ ਕਰੀਏ? ਮੈਂ ਵੀ ਇੱਥੇ ਉਸ ਪਾਪ ਦੀ ਵਜ੍ਹਾ ਨਾਲ ਹਾਂ ਜਿਸ ਨੇ ਤੈਨੂੰ ਬੰਨ੍ਹ ਰੱਖਿਆ ਹੈ। ਉਸ ਨੇ ਕਿਹਾ, ਖਾਣਾ ਬਣ ਗਿਆ ਹੈ, ਇਸ ਲਈ ਖਾਓ ਤੇ ਕੰਮ ਤੇ ਜਾਓ। ਭੋਜਨ ਕਰਨ ਤੋਂ ਬਾਅਦ ਰੋਹਿਤ ਲੱਕੜਾਂ ਕੱਟਣ ਚਲਾ ਜਾਂਦਾ ਹੈ। ਚਲਦੇ ਚਲਦੇ ਕਾਫੀ ਅੱਗੇ ਨਿਕਲ ਜਾਂਦਾ ਹੈ। ਉਹ ਸੋਚਣ ਲੱਗਦਾ ਹੈ ਕਿ ਅੱਜ ਤਾਂ ਬਹੁਤ ਦੂਰ ਆ ਗਿਆ ਹਾਂ। ਮੈਨੂੰ ਇੱਕ ਵੱਡਾ ਪੇੜ ਚਾਹੀਦਾ ਹੈ, ਪਰ ਮੈਨੂੰ ਇੱਕ ਵੀ ਨਹੀਂ ਮਿਲ ਰਿਹਾ। ਇੱਥੇ ਇੱਕ ਪੇੜ ਹੈ, ਪਰ ਕਾਫੀ ਛੋਟਾ ਹੈ। ਇਸ ਨਾਲ ਕੀ ਹੋਵੇਗਾ? ਪਰ ਇਸ ਨਾਲ ਹੀ ਕੰਮ ਚਲਾਉਣਾ ਪਵੇਗਾ। ਉਹ ਇੱਕ ਪੇੜ ਕੱਟਦਾ ਹੈ ਤੇ ਆਪਣੇ ਸਿਰ ਤੇ ਲੱਕੜਾਂ ਦਾ ਇੱਕ ਬੰਡਲ ਬਣਾ ਕੇ ਰੱਖਦਾ ਹੈ ਤੇ ਉਸ ਨੂੰ ਵੇਚਣ ਲਈ ਜਾਂਦਾ ਹੈ। ਉਹ ਦੇਖਦਾ ਹੈ ਕਿ ਕੋਈ ਵੀ ਲੱਕੜਾਂ ਖਰੀਦਣ ਵਾਲਾ ਨਹੀਂ ਹੈ। ਕੀ ਇਹਨਾਂ ਸਾਰੀਆਂ ਲੱਕੜਾਂ ਨੂੰ ਮੈਨੂੰ ਘਰੇ ਲਿਜਾਣਾ ਪਵੇਗਾ? ਫਿਰ ਰਸਤੇ ਵਿੱਚ ਇੱਕ ਬ੍ਰਾਹਮਣ ਆਦਮੀ ਉਸ ਨੂੰ ਆਵਾਜ਼ ਲਗਾਉਂਦਾ ਹੈ।
ਤੇ ਉਹਨਾਂ ਲੱਕੜਾਂ ਦੀ ਕੀਮਤ ਪੁੱਛਦਾ ਹੈ। ਰੋਹਿਤ ਦੱਸਦਾ ਹੈ ਕਿ ਇਹ ਸਾਰੀਆਂ ਲੱਕੜਾਂ 10 ਰੁਪਏ ਵਿੱਚ ਦੇ ਦੇਵਾਂਗਾ। ਇਸ ਤੇ ਬ੍ਰਾਹਮਣ ਨੇ ਕਿਹਾ ਕਿ ਉਹ ਸਾਰੀਆਂ ਲੱਕੜਾਂ ਦੇ ਸਿਰਫ 5 ਰੁਪਏ ਹੀ ਦੇ ਸਕਦਾ ਹੈ। ਇਸ ਨੂੰ ਸੁਣ ਕੇ ਰੋਹਿਤ ਕਹਿੰਦਾ ਹੈ ਕਿ 5 ਰੁਪਏ ਵਿੱਚ ਉਹ ਲੱਕੜਾਂ ਨਹੀਂ ਦੇ ਸਕਦਾ, ਪਰ ਹੁਣ ਉਹ ਬਹੁਤ ਥੱਕ ਚੁੱਕਿਆ ਸੀ, ਇਸ ਲਈ ਉਹ 5 ਰੁਪਏ ਵਿੱਚ ਹੀ ਦੇ ਦਿੰਦਾ ਹੈ। ਉਸਨੇ ਕਿਹਾ, ਪਹਿਲਾਂ ਹੀ ਬਹੁਤ ਦੇਰ ਹੋ ਚੁੱਕੀ ਹੈ, ਤੁਸੀਂ ਮੈਨੂੰ 5 ਰੁਪਏ ਜਲਦੀ ਦਿਓ, ਮੈਂ ਘਰ ਵੀ ਜਾਣਾ ਹੈ ਤੇ ਖਾਣਾ ਵੀ ਖਾਣਾ ਹੈ। ਬ੍ਰਾਹਮਣ ਬੋਲਿਆ, ਆ ਲੈ ਤੇਰੇ 5 ਰੁਪਏ ਤੇ ਸਾਰੀਆਂ ਲੱਕੜਾਂ ਇੱਥੇ ਰੱਖ ਦੇ। ਤੂੰ ਭੁੱਖਾ ਵੀ ਲੱਗ ਰਿਹਾ ਹੈ, ਕੀ ਤੂੰ ਕੁਝ ਖਾਣਾ ਚਾਹਵੇਂਗਾ? ਸਭ ਤਿਆਰ ਹੈ, ਖਾਣਾ ਖਾ ਕੇ ਫਿਰ ਜਾਵੀਂ। ਰੋਹਿਤ ਕਹਿੰਦਾ ਹੈ, ਮੈਨੂੰ ਬਹੁਤ ਭੁੱਖ ਲੱਗੀ ਹੈ, ਪਰ ਜੇਕਰ ਮੈਂ ਖਾਵਾਂਗਾ ਤਾਂ ਤੁਹਾਡੇ ਲਈ ਖਾਣਾ ਨਹੀਂ ਬਚੇਗਾ। ਰਹਿਣ ਦਿਓ, ਮੈਂ ਘਰ ਜਾ ਕੇ ਖਾਵਾਂਗਾ। ਬ੍ਰਾਹਮਣ ਬੋਲਿਆ, ਚਿੰਤਾ ਨਾ ਕਰ, ਤੂੰ ਖਾ ਲੈ। ਉਸ ਤੋਂ ਬਾਅਦ 10 ਲੋਕ ਹੋਰ ਖਾ ਸਕਦੇ ਹਨ। ਇੰਨਾ ਖਾਣਾ ਹੈ ਮੇਰੇ ਕੋਲ। ਜਦੋਂ ਵੀ ਤੈਨੂੰ ਭੁੱਖ ਲੱਗੇ, ਤੂੰ ਇੱਥੇ ਆ ਕੇ ਖਾਣਾ ਖਾ ਸਕਦਾ ਹੈ। ਰੋਹਿਤ ਪੁੱਛਦਾ ਹੈ ਕਿ ਤੁਸੀਂ ਹਮੇਸ਼ਾ ਹੀ ਸਭ ਨੂੰ ਖਾਣਾ ਦਿੰਦੇ ਹੋ? ਤਾਂ ਉਹ ਬ੍ਰਾਹਮਣ ਆਦਮੀ ਨੇ ਕਿਹਾ ਕਿ ਜਦੋਂ ਤੱਕ ਈਸ਼ਵਰ ਮੈਨੂੰ ਦਿੰਦਾ ਹੈ, ਉਦੋਂ ਤੱਕ ਮੈਂ ਇਹ ਕਰਨਾ ਚਾਹੁੰਦਾ ਹਾਂ, ਫਿਰ ਭਗਵਾਨ ਦੀ ਇੱਛਾ। ਰੋਹਿਤ ਕਹਿੰਦਾ ਹੈ, ਠੀਕ ਹੈ, ਤਾਂ ਮੈਂ ਅੱਜ ਖਾਣਾ ਇੱਥੇ ਹੀ ਖਾਵਾਂਗਾ। ਉਸ ਦਿਨ ਰੋਹਿਤ ਨੇ ਉਸ ਬ੍ਰਾਹਮਣ ਦੇ ਘਰ ਪੇਟ ਭਰ ਕੇ ਖਾਣਾ ਖਾਧਾ ਤੇ ਧੰਨਵਾਦ ਕਰਦੇ ਹੋਏ ਬੋਲਿਆ, ਤੁਸੀਂ ਬਹੁਤ ਚੰਗੇ ਤੇ ਉਦਾਰ ਦਿਲ ਹੋ। ਇਹੋ ਜਿਹਾ ਚੰਗਾ ਕੰਮ ਕਰਨ ਵਿੱਚ ਮੈਂ ਤੁਹਾਡੀ ਮਦਦ ਕਰਨਾ ਚਾਹੁੰਦਾ ਹਾਂ। ਹੁਣ ਤੋਂ ਮੈਂ 10 ਰੁਪਏ ਵਾਲੀਆਂ ਲੱਕੜਾਂ ਤੁਹਾਨੂੰ 5 ਰੁਪਏ ਵਿੱਚ ਹੀ ਦੇਵਾਂਗਾ। ਜਦ ਰੋਹਿਤ ਘਰ ਆਇਆ ਤਾਂ ਉਸ ਦੀ ਪਤਨੀ ਬੋਲੀ, ਕੀ ਹੋਇਆ, ਇੰਨੀ ਦੇਰ ਤੱਕ ਕੀ ਕਰ ਰਹੇ ਸੀ? ਕੀ ਅੱਜ ਤੁਹਾਨੂੰ ਕੋਈ ਚੰਗਾ ਸੌਦਾ ਮਿਲ ਗਿਆ ਹੈ? ਰੋਹਿਤ ਬੋਲਿਆ, ਦੇਖਣ ਨੂੰ ਤਾਂ ਸੌਦਾ ਚੰਗਾ ਨਹੀਂ ਸੀ, ਕਿਉਂਕਿ ਰੋਜ਼ਾਨਾ ਨਾਲੋਂ 5 ਰੁਪਏ ਘੱਟ ਮਿਲੇ ਹਨ। ਰੋਹਿਤ ਦੀ ਪਤਨੀ ਬੋਲੀ, ਅੱਜ ਮੈਂ ਸੋਚਿਆ ਸੀ ਕਿ ਜਿੰਨਾ ਤੂੰ ਰੋਜ਼ ਦਿੰਦਾ ਹੈ, ਅੱਜ ਉਸ ਤੋਂ ਦੁੱਗਣਾ ਹੀ ਦੇਵੇਂਗਾ, ਪਰ ਤੂੰ ਤਾਂ ਮੈਨੂੰ ਉਸ ਦਾ ਅੱਧਾ ਹੀ ਦਿੱਤਾ ਹੈ। ਤੁਸੀਂ ਇੰਨੇ ਲੰਬੇ ਸਮੇਂ ਤੋਂ ਕਿੱਥੇ ਸੀ, ਕੀ ਕਰ ਰਹੇ ਸੀ? ਤਾਂ ਰੋਹਿਤ ਬੋਲਿਆ, ਮੈਂ ਲੱਕੜਾਂ ਕੱਟਣ ਤੇ ਵੇਚਣ ਨਿਕਲਿਆ ਸੀ, ਪਰ ਕੋਈ ਖਰੀਦਦਾਰ ਨਹੀਂ ਸੀ, ਤਾਂ ਮੈਂ ਆਪਣੇ ਨੇੜੇ ਹੀ ਪਿੰਡ ਵਿੱਚ ਇੱਕ ਬ੍ਰਾਹਮਣ ਦੇ ਘਰ ਗਿਆ ਸੀ। ਉੱਥੋਂ ਜੋ ਵੀ ਜਾਂਦਾ ਹੈ, ਉਹ ਉਸਨੂੰ ਪਿਆਰ ਨਾਲ ਖਾਣਾ ਖਵਾਉਂਦਾ ਹੈ। ਇਹੋ ਜਿਹੇ ਲੋਕਾਂ ਲਈ ਸਾਨੂੰ ਕੁਝ ਨਾ ਕੁਝ ਜ਼ਰੂਰ ਕਰਨਾ ਚਾਹੀਦਾ ਹੈ। ਰੋਹਿਤ ਦੀ ਪਤਨੀ ਕਹਿੰਦੀ ਹੈ ਕਿ ਉਹ ਹਮੇਸ਼ਾ ਖਾਣਾ ਦਿੰਦਾ ਹੈ?
ਫਿਰ ਤਾਂ ਉਹ ਪੈਸੇ ਵਾਲਾ ਹੋਵੇਗਾ। ਇੰਨੇ ਲੋਕਾਂ ਨੂੰ ਖਾਣਾ ਦੇਣ ਵਾਲੇ ਦੀ ਤੁਸੀਂ ਕਿਸ ਤਰ੍ਹਾਂ ਮਦਦ ਕਰ ਦਿੱਤੀ? ਰੋਹਿਤ ਬੋਲਿਆ, ਉਹ ਇੰਨੇ ਅਮੀਰ ਨਹੀਂ ਸਨ ਜਿੰਨਾ ਤੂੰ ਸੋਚ ਰਹੀ ਹੈ। ਉਹ ਦਾਨ ਦੀ ਚੰਗੀ ਭਾਵਨਾ ਰੱਖਦੇ ਹਨ, ਮੰਦਰ ਦੇ ਪੁਜਾਰੀ ਹਨ। ਉਹ ਆਪਣੀ ਕਮਾਈ ਨਾਲ ਹੀ ਖਾਣਾ ਦਿੰਦੇ ਹਨ ਸਭ ਨੂੰ। ਇਸ ਤੇ ਰੋਹਿਤ ਦੀ ਪਤਨੀ ਬੋਲੀ, ਮੈਂ ਤਾਂ ਪੁੱਛ ਰਹੀ ਸੀ ਕਿ ਤੁਸੀਂ ਉਸ ਬ੍ਰਾਹਮਣ ਦੀ ਕਿਸ ਤਰ੍ਹਾਂ ਮਦਦ ਕੀਤੀ। ਸਾਡੀ ਆਮਦਨ ਵੀ ਬਹੁਤ ਘੱਟ ਹੈ, ਅਸੀਂ ਕੀ ਮਦਦ ਕਰ ਸਕਦੇ ਹਾਂ? ਰੋਹਿਤ ਕਹਿੰਦਾ ਕਿ ਮੈਂ ਉਸ ਬ੍ਰਾਹਮਣ ਨੂੰ ਕਿਹਾ ਹੈ ਕਿ ਜੋ ਲੱਕੜਾਂ ਮੈਂ ਲਿਆਉਂਦਾ ਹਾਂ ਉਹ ਅੱਧੀ ਕੀਮਤ ਤੇ ਦੇ ਦੇਵਾਂਗਾ ਤੇ ਕੱਲ੍ਹ ਤੋਂ ਕੁਝ ਲੱਕੜਾਂ ਉਹਨਾਂ ਦੇ ਲਈ ਤੇ ਬਾਕੀ ਲੱਕੜਾਂ ਸਾਡੇ ਵੇਚਣ ਲਈ ਕੱਟਾਂਗਾ। ਰੋਹਿਤ ਦੀ ਪਤਨੀ ਬੋਲੀ ਕਿ ਇਸ ਤਰ੍ਹਾਂ ਘਰ ਕਿਵੇਂ ਚੱਲੇਗਾ? ਇਹ ਸੁਣ ਰੋਹਿਤ ਬੋਲਿਆ, ਜੋ ਮੈਂ ਚਾਹੁੰਦਾ ਹਾਂ ਉਸ ਨੂੰ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ, ਬਾਕੀ ਰੱਬ ਦੀ ਇੱਛਾ। ਮੈਂ ਉਸ ਬ੍ਰਾਹਮਣ ਦੇ ਘਰ ਖਾਣਾ ਖਾਧਾ ਹੈ, ਤੂੰ ਵੀ ਨਾਲ ਚਲੀਂ। ਰੋਹਿਤ ਰੋਜ਼ਾਨਾ ਲੱਕੜਾਂ ਕੱਟਦਾ ਤੇ ਆਪਣੇ ਵਾਅਦੇ ਮੁਤਾਬਕ ਉਸ ਬ੍ਰਾਹਮਣ ਦੇ ਘਰ ਉਹ ਲੱਕੜਾਂ ਦਿੰਦਾ। ਬ੍ਰਾਹਮਣ ਅਜੇ ਭੋਜਨ ਕਰਨ ਬੈਠ ਸੀ ਕਿ ਬਾਹਰੋਂ ਆਵਾਜ਼ ਆਈ ਕਿ ਹੇ ਬ੍ਰਾਹਮਣ, ਮੈਂ ਲੱਕੜਾਂ ਲੈ ਕੇ ਆਇਆ ਹਾਂ, ਮੈਨੂੰ ਪੈਸੇ ਦੇ ਦਿਓ ਤੇ ਆਪਣੀ ਲੱਕੜਾਂ ਲੈ ਲਓ। ਫਿਰ ਬ੍ਰਾਹਮਣ ਨੇ ਕਿਹਾ, ਦੇਖ ਰੋਹਿਤ, ਮੈਂ ਅੱਜ ਤੈਨੂੰ 5 ਰੁਪਏ ਨਹੀਂ ਦੇ ਸਕਦਾ, ਤੂੰ ਆਪਣੀਆਂ ਲੱਕੜਾਂ ਲੈ ਕੇ ਚਲਾ ਜਾ। ਤਾਂ ਰੋਹਿਤ ਬੋਲਿਆ, ਵਾਪਸ ਕਿਵੇਂ ਜਾਵਾਂ, ਇੱਥੋਂ ਲਈ ਹੀ ਲਿਆਇਆ ਹਾਂ, ਪੈਸੇ ਕੱਲ੍ਹ ਦੇ ਦੇਣਾ, ਮੈਨੂੰ ਬਹੁਤ ਭੁੱਖ ਲੱਗੀ ਹੈ, ਬਸ ਥੋੜ੍ਹਾ ਖਾਣਾ ਖਵਾ ਦਿਓ। ਖਾਣਾ ਤਾਂ ਖਵਾ ਹੀ ਸਕਦੇ ਹੋ ਨਾ, ਉਂਝ ਵੀ ਤੁਸੀਂ ਸਾਰਿਆਂ ਨੂੰ ਖਵਾਉਂਦੇ ਹੋ। ਤਾਂ ਬ੍ਰਾਹਮਣ ਬੋਲਿਆ, ਰੋਹਿਤ, ਪਹਿਲਾਂ ਆਪਣੇ ਹੱਥ ਪੈਰ ਧੋ ਲੈ, ਉਦੋਂ ਤੱਕ ਮੈਂ ਭੋਜਨ ਦੀ ਵਿਵਸਥਾ ਕਰਦਾ ਹਾਂ। ਬ੍ਰਾਹਮਣ ਘਰ ਜਾ ਕੇ ਆਪਣੀ ਪਤਨੀ ਨੂੰ ਇਹ ਗੱਲ ਦੱਸਦਾ ਹੈ ਤਾਂ ਬ੍ਰਾਹਮਣ ਦੀ ਪਤਨੀ ਬੋਲੀ, ਤੁਸੀਂ ਇਸ ਤਰ੍ਹਾਂ ਦਾ ਵਾਅਦਾ ਹੀ ਕਿਉਂ ਕੀਤਾ? ਸਾਡੇ ਘਰ ਖਾਣ ਲਈ ਕੁਝ ਵੀ ਨਹੀਂ ਬਚਿਆ ਸਿਵਾਏ ਉਸ ਖਾਣੇ ਦੇ ਜੋ ਤੁਸੀਂ ਹੁਣੇ ਖਾਣ ਬੈਠੇ ਸੀ। ਹੁਣ ਇਸ ਸਮੇਂ ਅਸੀਂ ਰੋਹਿਤ ਨੂੰ ਕਿਵੇਂ ਖਵਾਵਾਂਗੇ? ਸਾਰਾ ਖਾਣਾ ਖਤਮ ਹੋ ਚੁੱਕਿਆ ਹੈ, ਕੀ ਤੁਹਾਨੂੰ ਇਹ ਪਤਾ ਨਹੀਂ ਹੈ? ਬ੍ਰਾਹਮਣ ਬੋਲਿਆ, ਇਸ ਵਿੱਚ ਇਹੋ ਜਿਹੀ ਕੀ ਗੱਲ ਹੋ ਗਈ? ਮੈਨੂੰ ਜੋ ਖਾਣਾ ਦਿੱਤਾ ਹੈ ਉਹ ਹੁਣ ਲਈ ਕਾਫੀ ਹੈ। ਸੋਚ ਰਿਹਾ ਹਾਂ ਕਿ ਅੱਜ ਵਰਤ ਰੱਖ ਲੈਂਦਾ ਹਾਂ। ਬ੍ਰਾਹਮਣ ਦੀ ਪਤਨੀ ਬੋਲੀ ਕਿ ਮੈਨੂੰ ਇਹ ਦੱਸੋ ਕਿ ਤੁਸੀਂ ਇਸ ਤਰ੍ਹਾਂ ਕਿੰਨੀ ਵਾਰ ਕਰੋਗੇ? ਜਦੋਂ ਸਾਡੇ ਕੋਲ ਇੰਨਾ ਹੈ ਹੀ ਨਹੀਂ ਤਾਂ ਇਹ ਸਭ ਕਿਉਂ ਕਰਨਾ ਹੈ? ਬ੍ਰਾਹਮਣ ਬੋਲਿਆ, ਇਹ ਸਭ ਭਗਵਾਨ ਦਿੰਦਾ ਹੈ, ਪਹਿਲਾਂ ਰੋਹਿਤ ਨੂੰ ਖਾਣਾ ਖਵਾ ਦਿੰਦਾ ਹਾਂ। ਘਰ ਆਉਣ ਵਾਲੇ ਨੂੰ ਕਦੇ ਵੀ ਖਾਲੀ ਵਾਪਸ ਨਹੀਂ ਭੇਜਣਾ ਚਾਹੀਦਾ।
ਇੱਕ ਦਿਨ ਰੋਹਿਤ ਹਮੇਸ਼ਾ ਦੀ ਤਰ੍ਹਾਂ ਲੱਕੜਾਂ ਕੱਟਣ ਜੰਗਲ ਜਾਂਦਾ ਹੈ। ਉਹ ਸੋਚਦਾ ਹੈ ਕਿ ਜੰਗਲ ਦੇ ਸਾਰੇ ਸੁੱਕੇ ਪੇੜ ਤੱਕ ਕੱਟ ਦਿੱਤੇ ਹਨ, ਹੁਣ ਬਾਕੀ ਬਚੇ ਹਨ ਹਰੇ ਪੇੜ ਤੇ ਹੁਣ ਜੰਗਲ ਦੇ ਅੰਦਰ ਤੱਕ ਜਾਣਾ ਪਵੇਗਾ। ਥੋੜਾ ਮੁਸ਼ਕਲ ਲੱਗਦਾ ਹੈ। ਮੈਂ ਅੱਜ ਤੋਂ ਪਹਿਲਾਂ ਇਸ ਦੇ ਅੰਦਰ ਇੰਨਾ ਨਹੀਂ ਗਿਆ। ਮੈਨੂੰ ਸਾਵਧਾਨ ਰਹਿਣਾ ਚਾਹੀਦਾ ਹੈ। ਜੰਗਲੀ ਜਾਨਵਰ ਵੀ ਹੋ ਸਕਦੇ ਹਨ। ਜੇਕਰ ਮੈਨੂੰ ਕੁਝ ਹੋ ਗਿਆ। ਇਹ ਸੋਚ ਕੇ ਉਹ ਅੰਦਰ ਚਲਾ ਗਿਆ, ਪਰ ਉਸ ਨੂੰ ਦੂਰ ਦੂਰ ਤੱਕ ਕੋਈ ਪੇੜ ਦਿਖਾਈ ਨਾ ਦਿੱਤਾ। ਤਾਂ ਉਸ ਨੂੰ ਇੱਕ ਪੇੜ ਦੀ ਟਾਹਣੀ ਦਿਸੀ, ਤਾਂ ਉਸਨੇ ਸੋਚਿਆ ਕਿ ਇਸ ਨੂੰ ਹੀ ਕੱਟ ਲੈਂਦਾ ਹਾਂ, ਇਸ ਨਾਲ ਕਈ ਲੱਕੜਾਂ ਦਾ ਬੰਡਲ ਬਣ ਜਾਵੇਗਾ। ਦੇਰ ਬਹੁਤ ਹੋ ਗਈ ਸੀ ਤੇ ਰੋਹਿਤ ਉਸ ਪੇੜ ਦੀ ਉਸ ਸੁੱਕੀ ਟਾਹਣੀ ਤੇ ਚੜ੍ਹ ਗਿਆ ਤੇ ਉਸ ਨੂੰ ਕੱਟਣ ਲੱਗ ਪਿਆ। ਉਹ ਟਾਹਣੀ ਟੁੱਟ ਕੇ ਨਾਲ ਵਾਲੇ ਦਰਖਤ ਤੇ ਡਿੱਗ ਜਾਂਦੀ ਹੈ। ਫਿਰ ਅਚਾਨਕ ਹੀ ਉੱਥੇ ਇੱਕ ਤਪਸਵੀ ਪ੍ਰਗਟ ਹੁੰਦੇ ਹਨ ਤੇ ਗੁੱਸੇ ਵਿੱਚ ਬੋਲਦੇ ਹਨ, ਮੇਰੀ ਤਪੱਸਿਆ ਕਿਸਨੇ ਭੰਗ ਕੀਤੀ ਹੈ? ਲੱਗਦਾ ਹੈ ਤੂੰ ਹੀ ਹੈ। ਮੈਂ ਤੈਨੂੰ ਸਰਾਪ ਦਿੰਦਾ ਹਾਂ, ਤੂੰ ਕੁੱਤਾ ਬਣ ਜਾਵੇਂਗਾ। ਫਿਰ ਰੋਹਿਤ ਘਬਰਾ ਕੇ ਕਹਿੰਦਾ ਹੈ, ਮਹਾਰਾਜ, ਮੈਨੂੰ ਨਹੀਂ ਪਤਾ ਸੀ ਕਿ ਤੁਸੀਂ ਇੱਥੇ ਦਰਖਤ ਦੇ ਹੇਠਾਂ ਬੈਠੇ ਹੋ। ਤਪਸਵੀ ਬੋਲਿਆ, ਮੈਂ ਇੱਥੇ 100 ਸਾਲ ਤੋਂ ਤਪੱਸਿਆ ਕਰ ਰਿਹਾ ਹਾਂ ਤੇ ਤੂੰ ਮੇਰੀ ਤਪੱਸਿਆ ਭੰਗ ਕੀਤੀ ਹੈ। ਰੋਹਿਤ ਨੇ ਕਿਹਾ, ਮੈਂ ਤਾਂ ਰੋਜ਼ ਪੇੜ ਕੱਟਣ ਆਉਂਦਾ ਹਾਂ ਤੇ ਲੱਕੜੀਆਂ ਕੱਟ ਕੇ ਵੇਚਦਾ ਹਾਂ। ਮੈਂ ਜਾਣਬੁੱਝ ਕੇ ਇਸ ਤਰ੍ਹਾਂ ਨਹੀਂ ਕੀਤਾ। ਮੈਨੂੰ ਮਾਫ ਕਰ ਦਿਓ ਤੇ ਕਿਰਪਾ ਕਰਕੇ ਆਪਣਾ ਸਰਾਪ ਵੀ ਵਾਪਸ ਲੈ ਲਓ। ਫਿਰ ਮਹਾਤਮਾ ਬੋਲੇ, ਮੈਂ ਗੁੱਸੇ ਵਿੱਚ ਆ ਕੇ ਤੈਨੂੰ ਸ਼ਰਾਪ ਦਿੱਤਾ ਹੈ। ਤੂੰ ਮੇਰੀ ਤਪੱਸਿਆ ਤੋੜੀ ਹੈ। ਇਸ ਸ਼ਰਾਪ ਨੂੰ ਵਾਪਸ ਲੈਣਾ ਸੰਭਵ ਨਹੀਂ ਹੈ, ਪਰ ਮੈਂ ਤੈਨੂੰ ਇੱਕ ਉਪਾਅ ਦੱਸਦਾ ਹਾਂ। ਤੂੰ ਇਸ ਤਰ੍ਹਾਂ ਦੇ ਲੋਕਾਂ ਨੂੰ ਲੱਭ ਜੋ ਸੱਚਾ ਦਾਨ ਦਿੰਦੇ ਹਨ। ਉਹਨਾਂ ਦੇ ਖਾਣਾ ਖਾਣ ਤੋਂ ਬਾਅਦ ਜੇਕਰ ਕੋਈ ਦਾਣਾ ਬਚ ਜਾਂਦਾ ਹੈ, ਉਸ ਨੂੰ ਖਾ ਕੇ ਤੂੰ ਸ਼ਰਾਪ ਤੋਂ ਮੁਕਤ ਹੋ ਜਾਵੇਂਗਾ। ਜਦੋਂ ਤੂੰ ਆਪਣੇ ਰੰਗ ਤੋਂ ਜ਼ਿਆਦਾ ਸਫੇਦ ਹੋ ਜਾਵੇਂਗਾ ਤਾਂ ਸਮਝੀ ਕਿ ਤੂੰ ਇਸ ਸ਼ਰਾਪ ਤੋਂ ਮੁਕਤ ਹੋ ਜਾਵੇਂਗਾ। ਰੋਹਿਤ ਕਹਿੰਦਾ ਹੈ ਕਿ ਮੈਂ ਰੋਜ਼ਾਨਾ ਆਪਣੀ ਪਤਨੀ ਨੂੰ ਇਹ ਲੱਕੜਾਂ ਵੱਢ ਕੇ ਉਸ ਦੇ ਪੈਸੇ ਦਿੰਦਾ ਹਾਂ। ਹੁਣ ਮੈਂ ਕੁੱਤਾ ਬਣ ਗਿਆ ਹਾਂ ਤਾਂ ਮੇਰੀ ਪਤਨੀ ਦਾ ਕੀ ਹੋਵੇਗਾ? ਤਪਸਵੀ ਕਹਿੰਦੇ ਹਨ ਕਿ ਚਿੰਤਾ ਨਾ ਕਰ, ਤੇਰੀ ਪਤਨੀ ਨੂੰ ਕੋਈ ਕਮੀ ਨਹੀਂ ਹੋਵੇਗੀ। ਭਗਵਾਨ ਹੈ ਜੋ ਇਸ ਦੀ ਵਿਵਸਥਾ ਕਰੇਗਾ। ਜਦੋਂ ਤੇਰਾ ਸ਼ਰਾਪ ਟੁੱਟੇਗਾ ਤਾਂ ਤੂੰ ਆਪਣੇ ਕਸ਼ਟਾਂ ਤੋਂ ਮੁਕਤ ਹੋ ਜਾਵੇਂਗਾ। ਧਨ ਦੌਲਤ ਨਾਲ ਸੁਖੀ ਜੀਵਨ ਬਤੀਤ ਕਰੇਗਾ। ਰੋਹਿਤ ਸ਼ਰਾਪ ਕਾਰਨ ਕੁੱਤੇ ਦੇ ਰੂਪ ਵਿੱਚ ਬਦਲ ਜਾਂਦਾ ਹੈ। ਰੋਹਿਤ ਸ਼ਰਾਪ ਤੋਂ ਛੁਟਕਾਰਾ ਪਾਉਣ ਲਈ ਯਾਤਰਾ ਸ਼ੁਰੂ ਕਰਦਾ ਹੈ। ਉਹ ਸੋਚਣ ਲੱਗਦਾ ਹੈ ਕਿ ਜਿਹੋ ਜਿਹਾ ਤਪਸਵੀ ਨੇ ਕਿਹਾ ਸੀ, ਸੱਚਾ ਦਾਨ ਦੇਣ ਵਾਲੇ ਕਿੱਥੇ ਮਿਲਣਗੇ? ਮੇਰੇ ਕੁਝ ਵੀ ਸਮਝ ਵਿੱਚ ਨਹੀਂ ਆ ਰਿਹਾ। ਰੋਹਿਤ ਕੁੱਤੇ ਦੇ ਰੂਪ ਵਿੱਚ ਬ੍ਰਾਹਮਣ ਦੇ ਘਰ ਜਾਂਦਾ ਹੈ।
ਬ੍ਰਾਹਮਣ ਆਪਣੀ ਪਤਨੀ ਨੂੰ ਕਹਿੰਦਾ ਹੈ, ਚਲੋ ਬਹੁਤ ਚੰਗਾ ਹੋਇਆ, ਅੱਜ ਮੈਂ ਬਿਨਾਂ ਕਿਸੇ ਪਰੇਸ਼ਾਨੀ ਦੇ ਸਾਰੇ ਮਹਿਮਾਨਾਂ ਨੂੰ ਚੰਗੀ ਤਰ੍ਹਾਂ ਖਾਣਾ ਖਵਾ ਸਕਿਆ। ਸੱਚੀ ਮੈਂ ਬਹੁਤ ਸੰਤੁਸ਼ਟ ਹਾਂ। ਭਗਵਾਨ ਮੈਨੂੰ ਉਹਨਾਂ ਸਾਰਿਆਂ ਨੂੰ ਖਾਣਾ ਖਵਾਉਣ ਦੀ ਸ਼ਕਤੀ ਦਿੱਤੀ। ਬ੍ਰਾਹਮਣ ਦੇ ਖਾਣਾ ਖਾ ਲੈਣ ਤੋਂ ਬਾਅਦ ਉਸ ਦੀ ਪਤਨੀ ਨੇ ਬਾਕੀ ਖਾਣਾ ਬਾਹਰ ਸੁੱਟ ਦਿੱਤਾ। ਰੋਹਿਤ ਕੁੱਤੇ ਦੇ ਰੂਪ ਵਿੱਚ ਉੱਥੇ ਆਇਆ ਤੇ ਬ੍ਰਾਹਮਣ ਦੇ ਖਾਣੇ 'ਚੋਂ ਬਚਿਆ ਹੋਇਆ ਖਾਣਾ ਖਾ ਲਿਆ। ਖਾਣਾ ਖਾਂਦੇ ਹੀ ਉਸ ਦਾ ਅੱਧਾ ਸਰੀਰ ਉਸੇ ਵੇਲੇ ਸਫੇਦ ਹੋ ਜਾਂਦਾ ਹੈ। ਰੋਹਿਤ ਖੁਸ਼ ਹੋ ਕੇ ਕਹਿੰਦਾ ਹੈ, ਮੈਨੂੰ ਲੱਗਿਆ ਹੀ ਸੀ ਕਿ ਬ੍ਰਾਹਮਣ ਸ਼ਾਸਤਰੀ ਬਹੁਤ ਉਦਾਰ ਆਦਮੀ ਹੈ। ਮੈਨੂੰ ਤੁਰੰਤ ਹੀ ਅੱਧੇ ਸ਼ਰਾਪ ਤੋਂ ਮੁਕਤੀ ਮਿਲ ਗਈ ਹੈ, ਪਰ ਪੂਰੇ ਸ਼ਰਾਪ ਤੋਂ ਮੁਕਤ ਹੋਣ ਲਈ ਕਿਸੇ ਦੂਜੇ ਆਦਮੀ ਨੂੰ ਲੱਭਣਾ ਪਵੇਗਾ। ਕੋਈ ਨੇੜੇ ਤੇੜੇ ਮਿਲ ਸਕਦਾ ਹੈ, ਸ਼ਾਇਦ ਮੈਨੂੰ ਸ਼ਰਾਪ ਤੋਂ ਮੁਕਤੀ ਮਿਲ ਸਕਦੀ ਹੈ। ਜੇਕਰ ਦਿੱਤੇ ਗਏ ਸ਼ਰਾਪ ਤੋਂ ਮੁਕਤੀ ਮਿਲ ਜਾਂਦੀ ਹੈ, ਸ਼ਰਾਪ ਤੋਂ ਮੁਕਤ ਹੋਣ ਤੋਂ ਬਾਅਦ ਮੈਂ ਸੁਖੀ ਜੀਵਨ ਬਤੀਤ ਕਰਾਂਗਾ। ਮੈਂ ਚਾਹੇ ਕਿੰਨੇ ਵੀ ਸਾਲ ਲੱਕੜਾਂ ਕੱਟਦਾ ਰਵਾਂ, ਇੰਨਾ ਵੱਡਾ ਆਦਮੀ ਨਹੀਂ ਬਣ ਸਕਦਾ। ਪਰ ਇਹ ਤਾਂ ਮੇਰੇ ਨਾਲ ਚੰਗਾ ਹੀ ਹੋਇਆ। ਮੈਨੂੰ ਸ਼ਰਾਪ ਦੇਣ ਲਈ ਬਹੁਤ ਬਹੁਤ ਧੰਨਵਾਦ। ਇੰਨਾ ਕਹਿ ਕੇ ਰੋਹਿਤ ਦੂਜੇ ਆਦਮੀ ਦੀ ਭਾਲ ਵਿੱਚ ਲੱਗ ਜਾਂਦਾ ਹੈ। ਸ਼ੰਕਰ ਨਾਮ ਦਾ ਆਦਮੀ ਰੋਹਿਤ ਨੂੰ ਹਲ ਜੋਤਦੇ ਹੋਏ ਦਿਖਾਈ ਦਿੰਦਾ ਹੈ। ਇਹ ਦੇਖ ਕੇ ਰੋਹਿਤ ਉਸ ਦੇ ਘਰ ਦੇ ਸਾਹਮਣੇ ਜਾਂਦਾ ਹੈ। ਉੱਥੋਂ ਰਾਮੂ ਨਾਮ ਦਾ ਇੱਕ ਵਿਅਕਤੀ ਗਾਂ ਦਾਨ ਲੈ ਕੇ ਸ਼ੰਕਰ ਬਾਰੇ ਸੋਚਦਾ ਹੈ ਕਿ ਸ਼ੰਕਰ ਬਹੁਤ ਹੀ ਪਵਿੱਤਰ ਆਦਮੀ ਸੀ। ਉਹ ਸਿਰਫ ਮੈਨੂੰ ਹੀ ਨਹੀਂ, ਲੋਕਾਂ ਨੂੰ ਵੀ ਗਾਂ ਦਾਨ ਵਿੱਚ ਦੇ ਰਿਹਾ ਹੈ। ਇਹੋ ਜਿਹੇ ਲੋਕਾਂ ਨੂੰ ਆਸ਼ੀਰਵਾਦ ਮਿਲਣਾ ਚਾਹੀਦਾ ਹੈ। ਰੋਹਿਤ ਉਸ ਦੀਆਂ ਗੱਲਾਂ ਸੁਣ ਕੇ ਕਹਿਣ ਲੱਗਦਾ ਹੈ, ਵਾਹ, ਅੱਜ ਮੈਨੂੰ ਸ਼ਰਾਪ ਤੋਂ ਮੁਕਤੀ ਮਿਲ ਜਾਵੇਗੀ। ਇਹ ਆਦਮੀ ਉਸ ਬ੍ਰਾਹਮਣ ਵਰਗਾ ਹੀ ਹੋਣਾ ਚਾਹੀਦਾ ਹੈ ਜੋ ਸਭ ਤੋਂ ਚੰਗਾ ਦਾਨ ਕਰ ਰਿਹਾ ਹੈ। ਰੁਕ ਕੇ ਦੇਖਦਾ ਹਾਂ ਕਿ ਉਹ ਕਦੋਂ ਖਾਣਾ ਖਾਂਦਾ ਹੈ। ਰੋਹਿਤ ਦੇ ਬਹੁਤ ਦੇਰ ਤੱਕ ਇੰਤਜ਼ਾਰ ਕਰਨ ਤੋਂ ਬਾਅਦ ਸ਼ੰਕਰ ਨੇ ਖਾਣਾ ਖਾਧਾ ਤੇ ਪੱਤਲ ਨੂੰ ਬਾਹਰ ਸੁੱਟ ਦਿੱਤਾ। ਰੋਹਿਤ ਉਸੇ ਵੇਲੇ ਉੱਥੇ ਜਾ ਕੇ ਉਸ ਵਿੱਚ ਬਚਿਆ ਹੋਇਆ ਖਾਣਾ ਖਾ ਲੈਂਦਾ ਹੈ। ਰੋਹਿਤ ਦੇਖਦਾ ਹੈ ਕਿ ਉਸ ਦਾ ਕੋਈ ਵੀ ਰੰਗ ਨਹੀਂ ਬਦਲਿਆ ਸੀ। ਰੋਹਿਤ ਹੈਰਾਨ ਹੁੰਦਾ ਹੈ ਕਿ ਸ਼ੰਕਰ ਨੇ ਗਾਂ ਦਾਨ ਕੀਤੀ ਸੀ, ਫਿਰ ਰੰਗ ਕਿਉਂ ਨਹੀਂ ਬਦਲਿਆ? ਮੈਨੂੰ ਕੁਝ ਸਮਝ ਨਹੀਂ ਆ ਰਿਹਾ। ਉਹ ਵਾਪਸ ਆ ਕੇ ਬ੍ਰਾਹਮਣ ਦੇ ਘਰ ਦੇ ਬਾਹਰ ਬੈਠ ਗਿਆ। ਉੱਥੇ ਦੋ ਆਦਮੀ ਆਪਸ ਵਿੱਚ ਗੱਲਾਂ ਕਰ ਰਹੇ ਸੀ। ਇੱਕ ਆਦਮੀ ਕਹਿੰਦਾ ਹੈ, ਅੱਜ ਫਿਰ ਸ਼ੰਕਰ ਨੇ ਗਾਂ ਦਾਨ ਦਿੱਤੀ ਹੈ। ਉਹ ਚਾਹੇ ਕਿੰਨਾ ਵੀ ਦਾਨੀ ਕਿਉਂ ਨਾ ਦਿਖਦਾ ਹੋਵੇ, ਉਹ ਹਮੇਸ਼ਾ ਬਾਹਰ ਵਾਲਿਆਂ ਨੂੰ ਹੀ ਗਾਂ ਦਾਨ ਦਿੰਦਾ ਹੈ। ਜੇਕਰ ਤੂੰ ਸੱਚ ਜਾਣੇਗਾ ਤਾਂ ਹੈਰਾਨ ਹੋ ਜਾਵੇਂਗਾ, ਕਿਉਂਕਿ ਉਸ ਦੀਆਂ ਸਾਰੀਆਂ ਹੀ ਗਾਵਾਂ 2 ਮਹੀਨਿਆਂ ਤੋਂ ਜ਼ਿਆਦਾ ਦੁੱਧ ਨਹੀਂ ਦਿੰਦੀਆਂ।
ਉਸ ਨੂੰ ਇਹ ਪਹਿਲਾਂ ਤੋਂ ਹੀ ਪਤਾ ਹੁੰਦਾ ਹੈ ਤੇ ਫਿਰ ਉਹਨਾਂ ਨੂੰ ਆਪਣੇ ਘਰ ਰੱਖ ਕੇ ਕਿਉਂ ਖਵਾਵੇ, ਇਸ ਲਈ ਦਾਨ ਕਰ ਦਿੰਦਾ ਹੈ। ਉਹ ਕਦੇ ਦੁੱਧ ਦੇਣ ਵਾਲੀ ਚੰਗੀ ਗਾਂ ਦਾਨ ਵਿੱਚ ਨਹੀਂ ਦਿੰਦਾ। ਜੇਕਰ ਉਹ ਇਸ ਤਰ੍ਹਾਂ ਕਰਦਾ ਹੈ ਤਾਂ ਉਸ ਨੂੰ ਜ਼ਰੂਰ ਪਾਪ ਲੱਗੇਗਾ। ਸਾਡੇ ਰਾਜਾ ਦੀ ਤਰ੍ਹਾਂ ਕੋਈ ਵੀ ਨਹੀਂ ਕਰ ਸਕਦਾ। ਉਹ ਇੱਕ ਮਹਾਨ ਰਾਜਾ ਹੈ। ਉਹ ਇੱਕ ਹਫ਼ਤੇ ਤੋਂ ਖਾਣਾ ਦਾਨ ਕਰ ਰਹੇ ਹਨ ਤੇ ਕੱਲ੍ਹ ਆਖਰੀ ਦਿਨ ਹੈ ਤੇ ਕੱਲ੍ਹ ਉਹ ਖਾਣੇ ਦੇ ਨਾਲ ਕੱਪੜੇ ਵੀ ਦਾਨ ਵਿੱਚ ਦੇਣਗੇ। ਰਾਜਾ ਉੱਥੇ ਇੱਕ ਹਫ਼ਤੇ ਤੋਂ ਸਭ ਦੇ ਨਾਲ ਖਾਣਾ ਖਾ ਰਿਹਾ ਹੈ। ਉਸ ਦੇ ਵਰਗਾ ਧਰਮੀ ਕਿਸੇ ਨੇ ਨਹੀਂ ਦੇਖਿਆ। ਇਹ ਤਾਂ ਕੁਝ ਵੀ ਨਹੀਂ, ਉਹਨਾਂ ਨੇ ਸਾਡੇ ਲਈ ਚੰਗੀਆਂ ਸੜਕਾਂ ਬਣਵਾਈਆਂ ਹਨ, ਹਰ ਜਗ੍ਹਾ ਖੂਹ ਤੇ ਤਲਾਬ ਖੁਦਵਾਏ ਹਨ। ਉਹਨਾਂ ਨੇ ਲੋਕਾਂ ਲਈ ਬਹੁਤ ਕੁਝ ਕੀਤਾ ਹੈ। ਇਹੋ ਜਿਹਾ ਧਰਮੀ ਇਨਸਾਨ ਮੈਂ ਕਿਤੇ ਨਹੀਂ ਦੇਖਿਆ। ਇਹ ਗੱਲਾਂ ਸੁਣ ਕੇ ਰੋਹਿਤ ਬਹੁਤ ਖੁਸ਼ ਹੋਇਆ। ਉਸ ਦੇ ਮਨ ਵਿੱਚ ਵਿਚਾਰ ਆਇਆ ਕਿ ਚਲੋ ਹੁਣ ਤਾਂ ਮੈਨੂੰ ਆਪਣੇ ਸ਼ਰਾਪ ਮੁਕਤੀ ਮਿਲ ਜਾਵੇਗੀ। ਮੈਨੂੰ ਇਸੇ ਵੇਲੇ ਰਾਜਾ ਕੋਲ ਪਹੁੰਚਣਾ ਚਾਹੀਦਾ ਹੈ। ਉਹ ਰਾਜ ਮਹਿਲ ਦੀ ਬਜਾਏ ਲੋਕਾਂ ਨਾਲ ਖਾਣਾ ਖਾ ਰਿਹਾ ਹੈ। ਇਸ ਮੌਕੇ ਦਾ ਲਾਭ ਉਠਾਉਣਾ ਚਾਹੀਦਾ ਹੈ। ਅਗਲੇ ਹੀ ਦਿਨ ਰੋਹਿਤ ਉੱਥੇ ਪਹੁੰਚ ਗਿਆ ਜਿੱਥੇ ਰਾਜਾ ਖਾਣਾ ਦਿੰਦਾ ਸੀ। ਉੱਥੇ ਉਸ ਨੇ ਰਾਜਾ ਨੂੰ ਕੱਪੜੇ ਵੰਡਦੇ ਹੋਏ ਦੇਖਿਆ ਤੇ ਸੋਚਿਆ, ਰਾਜਾ ਕਿੰਨਾ ਚੰਗਾ ਹੈ, ਇਹ ਲੋਕਾਂ ਨੂੰ ਖਾਣੇ ਦੇ ਨਾਲ-ਨਾਲ ਕੱਪੜੇ ਵੀ ਦੇ ਰਿਹਾ ਹੈ। ਮੈਂ ਇੰਨੇ ਚਿਰਾਂ ਤੋਂ ਜਿਸ ਦੂਜੇ ਆਦਮੀ ਨੂੰ ਲੱਭ ਰਿਹਾ ਸੀ, ਜ਼ਰੂਰ ਇਹ ਉਹੀ ਇਨਸਾਨ ਹੈ। ਰਾਜਾ ਦੇ ਖਾਣੇ ਤੱਕ ਇੰਤਜ਼ਾਰ ਕਰਨਾ ਪਵੇਗਾ। ਰਾਜਾ ਦੇ ਖਾਣ ਤੋਂ ਬਾਅਦ ਸੈਨਿਕ ਉਸ ਦੇ ਪੱਤਲ ਨੂੰ ਬਾਹਰ ਸੁੱਟ ਦਿੰਦੇ ਹਨ, ਜਿਸ ਵਿੱਚ ਰਾਜੇ ਨੇ ਖਾਣਾ ਖਾਧਾ ਹੁੰਦਾ ਹੈ। ਇਹ ਦੇਖ ਕੇ ਰੋਹਿਤ ਉੱਥੇ ਜਾਂਦਾ ਹੈ ਤੇ ਪੱਤਲ ਵਿੱਚੋਂ ਖਾਣਾ ਖਾਂਦਾ ਹੈ। ਫਿਰ ਹੈਰਾਨ ਹੋ ਕੇ ਖੁਦ ਨੂੰ ਦੇਖ ਕੇ ਸੋਚਦਾ ਹੈ ਕਿ ਇੰਨੇ ਦਾਨੀ ਰਾਜਾ ਦਾ ਭੋਜਨ ਕਰਨ ਤੋਂ ਬਾਅਦ ਵੀ ਮੇਰਾ ਰੰਗ ਕਿਉਂ ਨਹੀਂ ਬਦਲਿਆ? ਇਹ ਸ਼ਰਾਪ ਤਾਂ ਦੂਸਰੀ ਤਰ੍ਹਾਂ ਦਾ ਲੱਗ ਰਿਹਾ ਹੈ। ਮੈਨੂੰ ਜ਼ਰੂਰ ਤਪਸਵੀ ਕੋਲ ਜਾਣਾ ਚਾਹੀਦਾ ਹੈ, ਜਿਸ ਨੇ ਮੈਨੂੰ ਇਹ ਸ਼ਰਾਪ ਦਿੱਤਾ ਹੈ। ਰੋਹਿਤ ਉਸ ਜਗ੍ਹਾ ਤੇ ਪਹੁੰਚਦਾ ਹੈ ਜਿੱਥੇ ਉਹ ਤਪਸਵੀ ਸੀ। ਉਹ ਤਪਸਵੀ ਨੂੰ ਪ੍ਰਣਾਮ ਕਰਦਾ ਹੈ। ਰੋਹਿਤ ਨੂੰ ਉਦਾਸ ਦੇਖ ਕੇ ਤਪਸਵੀ ਪੁੱਛਦਾ ਹੈ, ਕੀ ਹੋਇਆ ਰੋਹਿਤ? ਲੱਗਦਾ ਹੈ ਤੈਨੂੰ ਅਜੇ ਤੱਕ ਸਿਰਫ ਇੱਕ ਹੀ ਆਦਮੀ ਮਿਲਿਆ ਹੈ, ਕਿਉਂਕਿ ਤੇਰਾ ਸਿਰਫ ਅੱਧਾ ਰੰਗ ਬਦਲਿਆ ਹੈ। ਕੀ ਤੈਨੂੰ ਕੋਈ ਹੋਰ ਨਹੀਂ ਮਿਲਿਆ? ਫਿਰ ਰੋਹਿਤ ਕਹਿੰਦਾ ਹੈ ਕਿ ਬ੍ਰਾਹਮਣ ਦਾ ਭੋਜਨ ਖਾ ਕੇ ਅੱਧਾ ਸਫੇਦ ਹੋ ਗਿਆ ਸੀ। ਇਸ ਤੋਂ ਬਾਅਦ ਮੈਂ ਉਹਨਾਂ ਤੋਂ ਵੀ ਜ਼ਿਆਦਾ ਦਾਨ ਕਰਦੇ ਹੋਏ ਲੋਕਾਂ ਨੂੰ ਦੇਖਿਆ। ਉਹਨਾਂ ਨੇ ਜੋ ਖਾਣਾ ਖਾਧਾ, ਉਸ ਨੂੰ ਖਾਣ ਨਾਲ ਮੇਰੇ ਤੇ ਕੋਈ ਵੀ ਅਸਰ ਨਾ ਹੋਇਆ। ਸਾਡੇ ਰਾਜ ਦੇ ਰਾਜਾ ਬਹੁਤ ਧਰਮੀ ਹਨ। ਉਹਨਾਂ ਨੇ ਇੱਕ ਹਫ਼ਤੇ ਤੱਕ ਲੋਕਾਂ ਨੂੰ ਖਾਣਾ ਖਵਾਇਆ।
ਤੇ ਅੰਤਲੇ ਦਿਨ ਖਾਣੇ ਦੇ ਨਾਲ ਕੱਪੜੇ ਵੀ ਵੰਡੇ। ਇੰਨੇ ਧਰਮੀ ਬੰਦੇ ਦੇ ਖਾਧੇ ਹੋਏ ਖਾਣੇ ਨੂੰ ਖਾਣ ਤੋਂ ਬਾਅਦ ਵੀ ਮੈਨੂੰ ਸ਼ਰਾਪ ਤੋਂ ਮੁਕਤੀ ਨਹੀਂ ਮਿਲੀ। ਇਸ ਵਿੱਚ ਕੁਝ ਰਹੱਸ ਹੈ। ਰੋਹਿਤ ਨੇ ਕਿਹਾ, ਮੈਨੂੰ ਕੁਝ ਵੀ ਸਮਝ ਨਹੀਂ ਆਇਆ, ਤੁਸੀਂ ਹੀ ਮੈਨੂੰ ਦੱਸੋ। ਤਪਸਵੀ ਨੇ ਕਿਹਾ ਕਿ ਰੋਹਿਤ, ਤੂੰ ਜਿੰਨੇ ਵੀ ਲੋਕਾਂ ਨੂੰ ਦੇਖਿਆ, ਉਹਨਾਂ ਦੁਆਰਾ ਦਿੱਤਾ ਗਿਆ ਦਾਨ ਸੱਚਾ ਦਾਨ ਨਹੀਂ ਸੀ। ਸ਼ੰਕਰ ਇਹੋ ਜਿਹੀਆਂ ਚੀਜ਼ਾਂ ਦਾਨ ਵਿੱਚ ਦੇ ਰਿਹਾ ਸੀ ਜਿਸ ਦੀ ਉਸ ਨੂੰ ਜ਼ਰੂਰਤ ਨਹੀਂ ਸੀ। ਜੇਕਰ ਉਸ ਨੂੰ ਜ਼ਰੂਰਤ ਹੁੰਦੀ ਤਾਂ ਉਹ ਨਾ ਦਾਨ ਕਰਦਾ। ਇਸੇ ਤਰ੍ਹਾਂ ਰਾਜਾ ਜੋ ਵੀ ਦਾਨ ਕਰ ਰਿਹਾ ਸੀ, ਉਹ ਖੁਦ ਕਮਾ ਕੇ ਨਹੀਂ ਕਰ ਰਿਹਾ ਹੁੰਦਾ, ਉਹ ਪੂਰੇ ਰਾਜ ਦਾ ਹੁੰਦਾ ਹੈ। ਉਹ ਸਾਡੇ ਦੁਆਰਾ ਦਿੱਤੇ ਗਏ ਕਰ ਤੋਂ ਹੀ ਸਾਡੇ ਉੱਪਰ ਖਰਚ ਕਰ ਰਿਹਾ ਹੈ। ਕੱਲ੍ਹ ਉਸ ਦੁਆਰਾ ਦਿੱਤੇ ਗਏ ਦਾਨ ਵਿੱਚ ਭੋਜਨ ਤੇ ਕੱਪੜੇ ਰਾਜ ਦੇ ਲੋਕਾਂ ਦੁਆਰਾ ਹੀ ਕਰ ਦੇ ਰੂਪ ਵਿੱਚ ਦਿੱਤੇ ਗਏ ਸਨ। ਇਸ ਲਈ ਉਸਨੇ ਕੱਲ੍ਹ ਜੋ ਵੀ ਦਾਨ ਕੀਤਾ, ਉਹ ਦਾਨ ਨਹੀਂ ਮੰਨਿਆ ਜਾਵੇਗਾ। ਸਹੀ ਦਾਨ ਜੋ ਉਸ ਬ੍ਰਾਹਮਣ ਨੇ ਭੁੱਖਿਆਂ ਨੂੰ ਖੁਆਇਆ ਉਹ ਸੀ, ਚਾਹੇ ਉਸਨੇ ਖੁਦ ਖਾਣਾ ਨਹੀਂ ਖਾਧਾ। ਇਹ ਦਾਨ ਸਭ ਤੋਂ ਚੰਗਾ ਦਾਨ ਸੀ। ਕੁਝ ਹੋਰ ਕੋਸ਼ਿਸ਼ ਕਰ, ਤੂੰ ਸ਼ਰਾਪ ਤੋਂ ਮੁਕਤੀ ਪਾਉਣ ਦੇ ਬਹੁਤ ਨੇੜੇ ਹੈ। ਰੋਹਿਤ ਬੋਲਿਆ, ਸਮਝ ਗਿਆ ਮਹਾਰਾਜ, ਧੰਨਵਾਦ। ਰੋਹਿਤ ਉਦਾਸ ਚਿੱਤ ਨਾਲ ਉੱਥੋਂ ਚਲਾ ਗਿਆ। ਹੁਣ ਉਹ ਬਹੁਤ ਦੂਰ ਆ ਗਿਆ ਸੀ। ਉਸਨੂੰ ਬਹੁਤ ਭੁੱਖ ਲੱਗ ਰਹੀ ਸੀ। ਵਧੀਆ ਹੋਵੇਗਾ ਕਿ ਨੇੜੇ-ਤੇੜੇ ਕਿਤੇ ਕੁਝ ਖਾਣ ਨੂੰ ਮਿਲ ਜਾਵੇ। ਉੱਥੇ ਨੇੜੇ ਹੀ ਉਸਨੂੰ ਇੱਕ ਬੁੱਢਾ ਆਦਮੀ ਘੜੇ ਵਿੱਚ ਪਾਣੀ ਲਿਜਾਂਦਾ ਹੋਇਆ ਮਿਲਿਆ। ਉੱਥੇ ਦੋ ਆਦਮੀ ਹੋਰ ਬੈਠੇ ਸਨ ਜੋ ਆਪਸ ਵਿੱਚ ਗੱਲਾਂ ਕਰ ਰਹੇ ਸਨ ਕਿ ਇਹ ਬੁੱਢਾ ਆਦਮੀ ਰੋਜ਼ ਇੱਕ ਘੜਾ ਪਾਣੀ ਦਾ ਲਿਆਉਂਦਾ ਹੈ ਤੇ ਇੱਥੇ ਰਾਹ ਵਿੱਚ ਰੱਖ ਦਿੰਦਾ ਹੈ, ਤਾਂ ਜੋ ਆਉਣ ਜਾਣ ਵਾਲੇ ਰਾਹੀ ਇੰਨੀ ਗਰਮੀ ਵਿੱਚ ਇਸ ਤੋਂ ਆਪਣੀ ਪਿਆਸ ਬੁਝਾ ਸਕਣ। ਬੁੱਢਾ ਆਦਮੀ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਉਸ ਦੀ ਉਮਰ 90 ਸਾਲ ਤੋਂ ਉੱਪਰ ਦੀ ਹੋਵੇ। ਇਸ ਦਾ ਕੰਮ ਕਾਬਿਲੇ ਤਾਰੀਫ਼ ਹੈ। ਬੁੱਢਾ ਆਦਮੀ ਜੋ ਖਾਣਾ ਆਪਣੇ ਨਾਲ ਲਿਆਇਆ ਸੀ, ਉਸ ਨੂੰ ਕੱਢ ਕੇ ਖਾਣ ਲੱਗਦਾ ਹੈ। ਭੁੱਖਾ ਰੋਹਿਤ ਬੁੱਢੇ ਆਦਮੀ ਕੋਲ ਜਾਂਦਾ ਹੈ। ਬੁੱਢਾ ਆਦਮੀ ਆਪਣੇ ਖਾਣੇ ਵਿੱਚੋਂ ਥੋੜ੍ਹਾ ਖਾਣਾ ਲੈਂਦਾ ਹੈ ਤੇ ਰੋਹਿਤ ਨੂੰ ਦਿੰਦਾ ਹੈ। ਰੋਹਿਤ ਇਸ ਨੂੰ ਖਾਂਦੇ ਹੀ ਸ਼ਰਾਪ ਤੋਂ ਮੁਕਤੀ ਪਾ ਲੈਂਦਾ ਹੈ ਤੇ ਆਦਮੀ ਬਣ ਜਾਂਦਾ ਹੈ। ਉਸ ਨੇ ਬੁੱਢੇ ਆਦਮੀ ਨੂੰ ਧੰਨਵਾਦ ਕੀਤਾ ਤੇ ਵਾਪਸ ਆ ਗਿਆ। ਰੋਹਿਤ ਆਪਣੇ ਪਿੰਡ ਆਪਣੀ ਪਤਨੀ ਕੋਲ ਪਹੁੰਚ ਜਾਂਦਾ ਹੈ ਤੇ ਖੁਸ਼ੀ-ਖੁਸ਼ੀ ਰਹਿਣ ਲੱਗਦਾ ਹੈ। ਉਧਰ ਦਾਨ ਦੇਣ ਕਰਕੇ ਬ੍ਰਾਹਮਣ ਕੋਲ ਕੁਝ ਵੀ ਖਾਣ ਨੂੰ ਬਚਿਆ ਨਹੀਂ ਸੀ। ਉਸ ਦੀ ਪਤਨੀ ਨੇ ਕਿਹਾ ਕਿ ਨੇੜੇ ਦੇ ਪਿੰਡ ਵਿੱਚ ਇੱਕ ਸੇਠ ਰਹਿੰਦਾ ਹੈ, ਉਹ ਪੁੰਨ ਨੂੰ ਮੁੱਲ ਖਰੀਦ ਲੈਂਦਾ ਹੈ।
ਤੇ ਤੁਸੀਂ ਉਹਨਾਂ ਕੋਲ ਜਾ ਕੇ ਆਪਣੇ ਪੁੰਨ ਨੂੰ ਵੇਚ ਕੇ ਕੁਝ ਪੈਸਾ ਲੈ ਆਓ, ਜਿਸ ਨਾਲ ਆਪਣਾ ਕੁਝ ਕੰਮ ਚੱਲ ਜਾਵੇਗਾ। ਬ੍ਰਾਹਮਣ ਸ਼ਾਸਤਰੀ ਦੀ ਇੱਛਾ ਨਾ ਹੁੰਦੇ ਹੋਏ ਵੀ ਉਹ ਆਪਣੀ ਪਤਨੀ ਦੇ ਕਹਿਣ ਤੇ ਚੱਲ ਪੈਂਦਾ ਹੈ। ਉਸ ਦੀ ਪਤਨੀ ਨੇ ਉਸ ਨੂੰ ਚਾਰ ਰੋਟੀਆਂ ਰਸਤੇ ਵਿੱਚ ਖਾਣ ਲਈ ਬਣਾ ਕੇ ਦਿੱਤੀਆਂ ਸਨ। ਉਹ ਆਪਣੇ ਘਰੋਂ ਚੱਲ ਪਿਆ ਤੇ ਜਦੋਂ ਪਿੰਡ ਦੇ ਨੇੜੇ ਪਹੁੰਚਿਆ, ਜਿਸ ਵਿੱਚ ਉਹ ਸੇਠ ਰਹਿੰਦਾ ਸੀ, ਉੱਥੇ ਇੱਕ ਤਲਾਬ ਸੀ। ਉੱਥੇ ਤਲਾਬ ਵਿੱਚ ਹੀ ਨਹਾ ਧੋ ਕੇ ਉਹ ਉਸ ਦੇ ਕਿਨਾਰੇ ਰੋਟੀ ਖਾਣ ਬੈਠਿਆ ਹੀ ਸੀ ਕਿ ਇੰਨੇ ਵਿੱਚ ਉਸ ਦੇ ਸਾਹਮਣੇ ਕੁੱਤੀ ਆ ਕੇ ਬੈਠ ਗਈ। ਉਸਨੇ ਜੰਗਲ ਵਿੱਚ ਬੱਚਿਆਂ ਨੂੰ ਜਨਮ ਦਿੱਤਾ ਸੀ ਤੇ ਉਸ ਦੇ ਬੱਚੇ 3 ਦਿਨਾਂ ਤੋਂ ਭੁੱਖੇ ਸਨ। ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀ, ਇਸੇ ਕਰਕੇ ਉਹ ਬੱਚਿਆਂ ਨੂੰ ਛੱਡ ਕੇ ਇੱਧਰ ਉੱਧਰ ਨਹੀਂ ਜਾ ਸਕਦੀ ਸੀ। ਕੁੱਤੀ ਨੂੰ ਭੁੱਖਾ ਦੇਖ ਕੇ ਬ੍ਰਾਹਮਣ ਨੇ ਉਸ ਨੂੰ ਇੱਕ ਰੋਟੀ ਦੇ ਦਿੱਤੀ। ਉਸਨੇ ਉਸ ਰੋਟੀ ਨੂੰ ਖਾਧਾ, ਫਿਰ ਦੂਜੀ ਰੋਟੀ ਦਿੱਤੀ ਤੇ ਦੂਜੀ ਰੋਟੀ ਵੀ ਉਸਨੇ ਖਾ ਲਈ। ਇਸ ਤਰ੍ਹਾਂ ਬ੍ਰਾਹਮਣ ਨੇ ਚਾਰੇ ਰੋਟੀਆਂ ਇੱਕ ਇੱਕ ਕਰਕੇ ਉਸ ਨੂੰ ਖਵਾ ਦਿੱਤੀਆਂ। ਉਹ ਰੋਟੀ ਖਾ ਕੇ ਤ੍ਰਿਪਤ ਹੋ ਗਈ ਤੇ ਉਹ ਬ੍ਰਾਹਮਣ ਉੱਥੋਂ ਭੁੱਖਾ ਹੀ ਉੱਠ ਕੇ ਤੁਰ ਪਿਆ। ਤੇ ਫਿਰ ਬ੍ਰਾਹਮਣ ਸੇਠ ਕੋਲ ਪਹੁੰਚਿਆ। ਸੇਠ ਕੋਲ ਜਾ ਕੇ ਉਸਨੇ ਆਪਣਾ ਪੁੰਨ ਸੇਠ ਨੂੰ ਵੇਚਣ ਦੀ ਗੱਲ ਕਹੀ। ਸੇਠ ਦੀ ਪਤਨੀ ਬਹੁਤ ਪਤੀਵਰਤਾ ਸੀ। ਉਸਨੇ ਆਪਣੀ ਪਤਨੀ ਨੂੰ ਕਿਹਾ ਕਿ ਇੱਕ ਆਦਮੀ ਆਇਆ ਹੈ ਜੋ ਆਪਣਾ ਪੁੰਨ ਵੇਚਣਾ ਚਾਹੁੰਦਾ ਹੈ ਤੇ ਮੈਨੂੰ ਇਹ ਦੱਸ ਕਿ ਉਸ ਦੇ ਪੁੰਨ ਵਿੱਚੋਂ ਕਿਹੜਾ ਪੁੰਨ ਸਭ ਤੋਂ ਵਧੀਆ ਹੈ ਜੋ ਮੈਂ ਲਵਾਂ। ਸੇਠ ਦੀ ਪਤਨੀ ਨੇ ਕਿਹਾ ਕਿ ਅੱਜ ਉਸਨੇ ਤਲਾਬ ਤੇ ਬੈਠ ਕੇ ਜਿਸ ਕੁੱਤੀ ਨੂੰ ਖਾਣਾ ਖਵਾਇਆ ਹੈ, ਉਸ ਪੁੰਨ ਨੂੰ ਖਰੀਦਣਾ ਚਾਹੀਦਾ ਹੈ, ਕਿਉਂਕਿ ਇਹ ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਪੁੰਨ ਹੈ। ਬ੍ਰਾਹਮਣ ਸੇਠ ਕੋਲ ਆਇਆ ਤੇ ਬੋਲਿਆ ਕਿ ਤੁਸੀਂ ਮੇਰੇ ਪੁੰਨ ਵਿੱਚੋਂ ਕਿਹੜਾ ਪੁੰਨ ਖਰੀਦੋਗੇ? ਸੇਠ ਨੇ ਕਿਹਾ ਕਿ ਤੁਸੀਂ ਜੋ ਅੱਜ ਯੱਗ ਕੀਤਾ ਹੈ, ਉਸੇ ਯੱਗ ਨੂੰ ਹੀ ਅਸੀਂ ਲੈਣਾ ਚਾਹਾਂਗੇ। ਬ੍ਰਾਹਮਣ ਬੋਲਿਆ ਕਿ ਮੈਂ ਤਾਂ ਅੱਜ ਕੋਈ ਯੱਗ ਨਹੀਂ ਕੀਤਾ, ਮੇਰੇ ਕੋਲ ਤਾਂ ਇੰਨਾ ਪੈਸਾ ਹੀ ਨਹੀਂ ਸੀ, ਮੈਂ ਯੱਗ ਕਿਸ ਤਰ੍ਹਾਂ ਕਰਦਾ ਤੇ ਕਿੱਥੇ ਕਰਦਾ? ਸੇਠ ਨੇ ਕਿਹਾ ਕਿ ਅੱਜ ਤੁਸੀਂ ਤਲਾਬ ਤੇ ਬੈਠ ਕੇ ਜਿਸ ਕੁੱਤੀ ਨੂੰ ਰੋਟੀ ਖਵਾਈ ਹੈ, ਮੈਂ ਉਸੇ ਹੀ ਪੁੰਨ ਨੂੰ ਲੈਣਾ ਚਾਹੁੰਦਾ ਹਾਂ। ਬ੍ਰਾਹਮਣ ਨੇ ਪੁੱਛਿਆ ਕਿ ਉਸ ਸਮੇਂ ਤਾਂ ਉੱਥੇ ਕੋਈ ਵੀ ਨਹੀਂ ਸੀ ਤੇ ਮੈਨੂੰ ਕੋਈ ਦੇਖ ਵੀ ਨਹੀਂ ਰਿਹਾ ਸੀ, ਫਿਰ ਤੁਹਾਨੂੰ ਇਸ ਗੱਲ ਦਾ ਪਤਾ ਕਿਵੇਂ ਲੱਗਿਆ? ਉਸਨੇ ਕਿਹਾ, ਮੇਰੀ ਪਤਨੀ ਪਤੀਵਰਤਾ ਹੈ, ਇਹ ਗੱਲ ਉਸਨੇ ਹੀ ਮੈਨੂੰ ਦੱਸੀ ਹੈ। ਬ੍ਰਾਹਮਣ ਨੇ ਕਿਹਾ, ਬਹੁਤ ਵਧੀਆ, ਤਾਂ ਲੈ ਲਓ, ਤੇ ਤੁਸੀਂ ਉਸ ਦਾ ਮੁੱਲ ਕੀ ਦਿਓਗੇ? ਸੇਠ ਨੇ ਕਿਹਾ, ਤੁਹਾਡੀਆਂ ਰੋਟੀਆਂ ਜਿੰਨੇ ਵਜ਼ਨ ਦੀਆਂ ਸਨ, ਓਨੇ ਹੀ ਹੀਰੇ ਮੋਤੀ ਤੋਲ ਕੇ ਦੇਵਾਂਗਾ। ਬ੍ਰਾਹਮਣ ਨੇ ਸਵੀਕਾਰ ਕਰ ਲਿਆ ਤੇ ਸੇਠ ਨੇ ਓਨੇ ਹੀ ਵਜ਼ਨ ਦੀਆਂ ਰੋਟੀਆਂ ਬਣਾ ਕੇ ਤਰਾਜੂ ਵਿੱਚ ਪਾਸੇ ਰੱਖ ਦਿੱਤੀਆਂ। ਦੂਜੇ ਪਾਸੇ ਹੀਰੇ ਮੋਤੀ, ਪਰ ਬਹੁਤ ਸਾਰੇ ਹੀਰੇ ਮੋਤੀ ਰੱਖਣ ਤੇ ਵੀ ਉਹ ਰੋਟੀਆਂ ਦਾ ਪਲੜਾ ਉੱਪਰ ਨਹੀਂ ਹੋਇਆ। ਫਿਰ ਸੇਠ ਨੇ ਕਿਹਾ, ਹੋਰ ਰਤਨਾਂ ਦੀ ਥੈਲੀ ਲਿਆਓ। ਜਦੋਂ ਉਹ ਬ੍ਰਾਹਮਣ ਨੇ ਆਪਣੇ ਪੁੰਨ ਦਾ ਇਸ ਤਰ੍ਹਾਂ ਦਾ ਪ੍ਰਭਾਵ ਦੇਖਿਆ, ਉਸ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਉਸ ਨੇ ਕਿਹਾ, ਸੇਠ ਜੀ, ਮੈਂ ਆਪਣੇ ਪੁੰਨ ਨੂੰ ਨਹੀਂ ਵੇਚਾਂਗਾ। ਸੇਠ ਬੋਲਿਆ, ਤੁਹਾਡੀ ਮਰਜ਼ੀ। ਇਸ ਤੋਂ ਬਾਅਦ ਉਹ ਬ੍ਰਾਹਮਣ ਉੱਥੋਂ ਚਲਾ ਗਿਆ। ਉਸੇ ਤਲਾਬ ਤੇ ਜਿੱਥੇ ਉਸ ਨੇ ਉਸ ਕੁੱਤੀ ਨੂੰ ਬੈਠ ਕੇ ਰੋਟੀਆਂ ਖਵਾਈਆਂ ਸਨ, ਉੱਥੋਂ ਨੇੜੇ ਨੇੜੇ ਜਿਹੇ ਪੱਥਰ ਤੇ ਕੱਚ ਦੇ ਟੁਕੜਿਆਂ ਨੂੰ ਲੈ ਕੇ ਆਪਣੇ ਘਰ ਵਾਪਸ ਆ ਗਿਆ। ਘਰ ਆ ਕੇ ਉਹ ਪੋਟਲੀ ਆਪਣੀ ਪਤਨੀ ਨੂੰ ਦੇ ਦਿੱਤੀ ਤੇ ਕਿਹਾ, ਇਸ ਨੂੰ ਰੋਟੀ ਖਾਣ ਤੋਂ ਬਾਅਦ ਖੋਲ੍ਹਾਂਗੇ। ਇਸ ਤਰ੍ਹਾਂ ਕਹਿ ਕੇ ਉਹ ਬਾਹਰ ਚਲਾ ਗਿਆ। ਉਸ ਦੀ ਪਤਨੀ ਦੇ ਮਨ ਵਿੱਚ ਉਸ ਪੋਟਲੀ ਨੂੰ ਦੇਖਣ ਦੀ ਬਹੁਤ ਇੱਛਾ ਹੋ ਰਹੀ ਸੀ। ਉਸ ਨੇ ਜਦੋਂ ਪੋਟਲੀ ਨੂੰ ਖੋਲ੍ਹਿਆ ਤਾਂ ਉਸ ਵਿੱਚ ਹੀਰੇ ਮੋਤੀ ਪੰਨੇ ਚਮਕ ਰਹੇ ਸਨ। ਇਹ ਵੇਖ ਕੇ ਉਹ ਬਹੁਤ ਖੁਸ਼ ਹੋਈ। ਥੋੜ੍ਹੀ ਦੇਰ ਬਾਅਦ ਜਦੋਂ ਬ੍ਰਾਹਮਣ ਘਰ ਵਾਪਸ ਆਇਆ ਤਾਂ ਉਸ ਦੀ ਪਤਨੀ ਨੇ ਪੁੱਛਿਆ, ਇੰਨੇ ਸਾਰੇ ਹੀਰੇ ਪੰਨੇ ਕਿੱਥੋਂ ਲਿਆਏ? ਬ੍ਰਾਹਮਣ ਬੋਲਿਆ, ਕਿਉਂ ਮਜ਼ਾਕ ਕਰਦੀ ਹੈ? ਤਾਂ ਉਸ ਦੀ ਪਤਨੀ ਨੇ ਕਿਹਾ ਕਿ ਮੈਂ ਮਜ਼ਾਕ ਨਹੀਂ ਕਰ ਰਹੀ, ਮੈਂ ਉਸ ਪੋਟਲੀ ਨੂੰ ਖੋਲ੍ਹ ਕੇ ਦੇਖਿਆ ਹੈ, ਉਸ ਵਿੱਚ ਤਾਂ ਬਹੁਤ ਸਾਰੇ ਬੇਸ਼ਕੀਮਤੀ ਹੀਰੇ ਪੰਨੇ ਭਰੇ ਪਏ ਹਨ। ਤਾਂ ਉਹ ਬ੍ਰਾਹਮਣ ਬੋਲਿਆ, ਮੈਨੂੰ ਲਿਆ ਕੇ ਦਿਖਾ। ਉਸ ਦੀ ਪਤਨੀ ਨੇ ਪੋਟਲੀ ਖੋਲ੍ਹ ਕੇ ਉਸ ਦੇ ਸਾਹਮਣੇ ਰੱਖ ਦਿੱਤੀ। ਉਹ ਉਹਨਾਂ ਨੂੰ ਦੇਖ ਕੇ ਹੈਰਾਨ ਰਹਿ ਗਿਆ ਤੇ ਇਸ ਨੂੰ ਉਸਨੇ ਆਪਣੇ ਪੁੰਨ ਦਾ ਪ੍ਰਭਾਵ ਸਮਝਿਆ, ਜੋ ਉਸਨੇ ਉਸ ਕੁੱਤੀ ਨੂੰ ਰੋਟੀਆਂ ਖਵਾਈਆਂ ਸਨ। ਫਿਰ ਉਸਨੇ ਆਪਣੀ ਯਾਤਰਾ ਦੀ ਸਾਰੀ ਗੱਲ ਆਪਣੀ ਪਤਨੀ ਨੂੰ ਦੱਸੀ। ਸੰਗਤ ਜੀ, ਇਸ ਕਹਾਣੀ ਦਾ ਮਤਲਬ ਇਹ ਹੈ ਕਿ ਲੋੜਵੰਦ ਇਨਸਾਨ ਨੂੰ ਦਿੱਤੇ ਗਏ ਦਾਨ ਦਾ ਮੁੱਲ ਬਹੁਤ ਵੱਧ ਜਾਂਦਾ ਹੈ। ਉਹੀ ਸਭ ਤੋਂ ਵੱਡਾ ਦਾਨ ਪੁੰਨ ਹੁੰਦਾ ਹੈ ਤੇ ਸਭ ਤੋਂ ਵੱਡਾ ਪੁੰਨ ਵੀ ਉਹੀ ਹੁੰਦਾ ਹੈ। ਭਗਵਾਨ ਦੀ ਦਇਆ ਨਾਲ ਪੱਥਰ ਵੀ ਹੀਰੇ ਪੰਨੇ ਬਣ ਜਾਂਦੇ ਹਨ। ਸੰਗਤ ਜੀ, ਇਸ ਤਰ੍ਹਾਂ ਦੀਨ ਦੁਖੀਆਂ ਤੇ ਅਨਾਥਾਂ ਨੂੰ ਦਿੱਤਾ ਗਿਆ ਦਾਨ ਵੀ ਵਧੀਆ ਦਾਨ ਹੈ। ਕਿਸੇ ਨੂੰ ਮੁਸ਼ਕਲ ਦੇ ਸਮੇਂ ਦਿੱਤਾ ਗਿਆ ਦਾਨ ਹੀ ਸਭ ਤੋਂ ਵਧੀਆ ਦਾਨ ਹੁੰਦਾ ਹੈ। ਭੂਚਾਲ, ਹੜ੍ਹ
ਦੇ ਮੌਕੇ ਦੇ ਸਮੇਂ ਤੇ ਲੋੜਵੰਦ ਲੋਕਾਂ ਨੂੰ ਇੱਕ ਮੁੱਠੀ ਭਰ ਚਨੇ ਦੇਣਾ ਵੀ ਸਭ ਤੋਂ ਵਧੀਆ ਦਾਨ ਮੰਨਿਆ ਜਾਂਦਾ ਹੈ। ਜੋ ਵਿਧੀ ਪੂਰਵਕ ਸੋਨਾ, ਚਾਂਦੀ, ਗਹਿਣੇ ਆਦਿ ਦਾਨ ਦਿੱਤੇ ਜਾਂਦੇ ਹਨ, ਉਸ ਨਾਲ ਓਨਾ ਲਾਭ ਨਹੀਂ ਹੁੰਦਾ, ਜਿੰਨਾ ਮੁਸ਼ਕਲ ਦੇ ਸਮੇਂ ਦਿੱਤੇ ਗਏ ਥੋੜ੍ਹੇ ਜਿਹੇ ਦਾਨ ਦਾ ਹੁੰਦਾ ਹੈ।
ਹਰ ਇੱਕ ਮਨੁੱਖ ਨੂੰ ਚਾਹੀਦਾ ਹੈ ਕਿ ਉਹ ਲੋੜਵੰਦ ਲੋਕਾਂ ਨੂੰ, ਜਿਵੇਂ ਵਿਧਵਾ, ਅਪਾਹਿਜ, ਅਨਾਥ ਲੋਕਾਂ ਨੂੰ ਦਾਨ ਦੇਵੇ। ਮਾਨ ਪ੍ਰਤਿਸ਼ਠਾ ਲਈ ਦਿੱਤਾ ਗਿਆ ਦਾਨ ਰਾਜਸੀ ਹੈ, ਕਿਉਂਕਿ ਮਾਨ ਵਡਿਆਈ ਦੀ ਪਤਨ ਦਾ ਕਾਰਨ ਹੁੰਦਾ ਹੈ। ਸੰਗਤ ਜੀ, ਦਾਨ ਦਾ ਮਤਲਬ ਤਿਆਗ ਹੁੰਦਾ ਹੈ, ਵਸਤੂ ਦੇ ਮੁੱਲ ਜਾਂ ਗਿਣਤੀ ਦਾ ਨਹੀਂ ਹੁੰਦਾ। ਜਿਸ ਨੂੰ ਚੀਜ਼ ਦੀ ਲੋੜ ਹੈ, ਉਸੇ ਚੀਜ਼ ਦਾ ਦਾਨ ਦੇਣਾ ਬਿਨਾਂ ਕਿਸੇ ਮਾਨ ਸਨਮਾਨ ਦੇ, ਉਹੀ ਦਾਨ ਸਭ ਤੋਂ ਵਧੀਆ ਦਾਨ ਹੁੰਦਾ ਹੈ। ਉਸ ਦਾ ਪੁੰਨ ਵੀ ਕਈ ਗੁਣਾ ਹੁੰਦਾ ਹੈ। ਸੰਗਤ ਜੀ, ਵੀਡੀਓ ਰਾਹੀਂ ਕੋਸ਼ਿਸ਼ ਕੀਤੀ ਗਈ ਹੈ ਕਿ ਤੁਹਾਨੂੰ ਕੋਈ ਚੰਗਾ ਸੰਦੇਸ਼ ਪ੍ਰਾਪਤ ਹੋਵੇ। ਤੁਸੀਂ ਅੱਜ ਦੀ ਇਸ ਵੀਡੀਓ ਤੋਂ ਜੋ ਵੀ ਸਿੱਖਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੀਆਂ ਵੀਡੀਓਜ਼ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ, ਤਾਂ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਆਪਣੀ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਧੰਨਵਾਦ ਜੀ।